ਪਹਾੜਾਂ ਤੇ ਆ ਕੇ ਲੜਾਈਆਂ। ਉਹ ਨਾ ਬਈ, ਸੁੱਟ ਦੇ ਥੱਲੇ, ਸੁੱਟ ਦੇ,
ਇੱਧਰ ਦਿਖਾ ਦੇ ਖਾਈ ਆ ਕੇ।
ਸੁੱਟ ਦੇ ਥੱਲੇ, ਸੁੱਟ ਥੱਲੇ।
ਭਾਰ ਮੇਰਾ ਉਹ ਗਿਆ ਮੈਂ।
ए पानी बोलो पानी।
ਆ ਗਾਇਸ ਬੱਸਾਂ ਆ ਗਈਆਂ ਆਪਣੀਆਂ, ਦੋ ਬੱਸਾਂ ਜਾਣਾ ਆਪਾਂ ਤੇ ਚਲੋ ਚੱਲਦੇ ਹੁਣ।
What a song, baby song by Normax Sound Teacher Max. Yo yo, Bhure Bachchan ji. आ आ मेरे महबूब कयामत होगी आज रुसवा तेरी गली।
ਇਹਨੂੰ ਨੀਂਦ ਵੀ ਆ ਗਈ ਇਹਨੂੰ ਪਹਿਲਾਂ ਹੀ, ਉਹਲੇ ਘੰਟਾ ਹੋਇਆ ਤੁਰਿਆ ਨੂੰ, ਪਹਿਲੇ ਸੌਣ ਲੱਗਾ ਉਹ ਚੱਕ ਪਿਆ ਓਏ। ਓਹੋ, ਐਕਸੀਡੈਂਟ ਹੋ ਗਿਆ। ਉਹ ਏਅਰ ਬੈਗ ਵੀ ਖੁੱਲ ਗਏ ਸਾਰੇ। ਟਰੱਕ 'ਚ ਵੱਜੀ ਆ, ਸਾਈਡ ਪਿੱਛੋਂ ਵੱਜੀ। ਇੱਧਰ ਚੱਲਦਾ ਅਸਲੀ ਸਟਰਗਲ ਦੇਖੋ, ਤੇ ਲੰਮੇ ਪੈ ਕੇ ਬਲੌਗ ਬਣਾਉਂਦੇ ਆ। ਓਏ ਹੋਏ।
ए पानी बोलो पानी। पानी।
भगवान।
ਲੋ ਵੀ ਗਾਇਸ, ਪਹੁੰਚ ਗਏ ਆਪਾਂ ਆਪਣੀ ਲੋਕੇਸ਼ਨ ਤੇ। ਅੱਗੇ ਆਪਾਂ ਉਹ ਪਹਾੜੀ ਚੜੇ ਸੀ, ਐਡਵੈਂਚਰ ਕੀਤਾ ਇੱਥੇ, ਹੁਣ ਫੇਰ ਜਾਵਾਂਗੇ। ਚਲੋ ਮੁੰਡਿਓ, ਚਲੋ ਹੁਣ ਸਸਤੀ ਪਾਲੀ ਪੂੜੀਆਂ ਖਾ ਕੇ ਆ ਜਾ।
ਵੀ ਅੱਗੇ ਜਾਓ, ਅੱਗੇ ਜਾਓ, ਮੈਂ ਸਾਰੇ ਦੀ ਬਣਾਉਣਾ ਫਿਰ। ਆਹ ਮੁੰਡੇ ਦੋ ਤਾਂ ਪਹਿਲੇ ਜਾ ਕੇ, ਤੀਜਾ ਬੰਦਾ ਸਾਡਾ। ਚਲੋ ਚਲੋ ਚਲੋ। ਰਾਜੋ, ਇੰਨਾ ਵੀ ਤੇਜ਼ ਤੁਰੋ, ਮੈਂ ਤਾਂ ਚੜਦਾ ਹੀ ਹਲੇ ਚੜਾਈ।
ਆਂਦੇ ਪਤਾ ਲੱਗਣਾ ਮਿੱਤਰੋ।
ਉਹ ਇੱਧਰ ਗੱਲ ਸੁਣੋ,
ਇੱਥੇ ਕੋਈ ਆਇਆ ਆ ਦੇ
ਇੱਧਰ ਆਹ ਦੇਖ ਲਓ।
ਤੇ ਜਾਨਵਰ ਦਾ ਪਿਆ ਗਿਆ।
ਕਿੱਡਾ ਪੈਰ ਯਾਰ।
ਗਾ ਜਾਨਵਰ ਆ ਕੋਈ, ਆਇਓ ਛੇਤੀ।
ਓਏ ਚਲ ਵੀ ਗਏ। ਓ ਯਾਰ, ਮੈਂ ਫੋਨ ਫੜਿਆ ਆ ਤਾਂ ਹੁੰਦਾ ਮੇਰੇ ਤੋਂ।
ਨਹੀਂ ਆ ਨਹੀਂ ਹੁੰਦਾ।
ਹੈਲੋ ਦੋਸਤੋ, ਮੈਂ LP vlog ਤੋਂ, ਠੀਕ ਆ। ਅੱਜ ਪੁਰਾਣੀ ਯਾਦਾਂ ਤਾਜ਼ੀਆਂ ਕਰਨ ਪਹੁੰਚੇ ਬੜੀ ਦੂਰ। ਆਹ ਤੁਹਾਡਾ LP vlog, ਸ਼ਾਇਦ ਤੁਸੀਂ ਪਿਛਲੇ ਸਾਲ ਦੇਖਿਆ ਹੋਵੇ ਪੁਰਾਣੇ ਬਲੌਗ 'ਚ। ਲੋਕੇਸ਼ਨ,
ਦਿਖਾ ਦਿਓ।
ਆਡੀਅੰਸ,
ਆਡੀਅੰਸ ਦਿਖਾ ਦਿਓ, ਦਿਖਾਤਾ ਚੜੀ ਆ।
ਅੱਧੇ ਆਡੀਅੰਸ ਉਹ ਉਧਰ। ਕੀ ਕਹਿਣਾ ਚਾਹੋਗੇ ਭਾਈ, ਕੀ ਫੀਲ ਹੋ ਰਿਹਾ ਇੱਥੇ?
ਹੈਲੋ ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਆਇਓ ਮੁੰਡਿਓ,
ਆਜੋ ਦੋਸਤੋ।
ਦੋਸਤੋ ਆਜੋ।
ਆ ਹਾਂ
ਕੰਡੇ ਸਾਫ ਕਰ ਦਿੰਦਾ।
ਕੰਡਾ ਵੱਜਾ ਮੇਰੇ ਉਹ।
ਹਾਂ ਹਾਂ, ਬਸ ਇੱਥੇ ਚੋਟੀ ਤੇ ਖੜ ਜਾ। ਲੋ ਵੀ ਚੋਟੀ ਤੇ ਪਹੁੰਚੇ,
ਹਾਏ ਬਾਈ, ਹਲੇ ਚੋਟੀ ਦੇ ਉੱਤੇ ਆ ਬਈ ਇੱਕ ਹੋਰ।
ਦਿਖਾਉਂਦੇ ਕਿੰਨੀ ਉੱਚੀ ਆ ਇਹ।
ਬਸ ਬਹੁਤ ਆ ਇੱਥੇ ਤੱਕ।
ਬਸ ਕਿੰਨੀ ਵੇ ਤੁਹਾਨੂੰ ਵੀ ਤਾਂ ਕਹੀ ਜਾਂਦਾ ਨੇੜੇ ਜਾ।
ਆਹ ਦੇ ਕਿੱਥੇ ਖੜਾ ਤੇ ਥੱਲੇ ਦੇਖੋ ਕੁਛ ਨਹੀਂ, ਅੱਗੇ ਇਹਦੇ ਕਿੱਥੇ ਖੜਾ ਇਹਦੇ ਹੈ ਇਹਨੂੰ ਜੇ ਡਿੱਗੂਗਾ ਫੇਰ ਲਾਈ ਕਮਾਣੇ ਮੈਨੂੰ ਲੱਗਦਾ।
ਸੁੱਟ ਦੇ ਥੱਲੇ, ਸੁੱਟ ਦੇ,
ਮੈਂ ਛਾਲ ਡੱਗ ਜਾਣਾ ਬਾਈ,
ਇੱਧਰ ਦਿਖਾ ਦੇ ਖਾਈ ਆ ਕੇ।
ਸੁੱਟ ਥੱਲੇ, ਸੁੱਟ ਥੱਲੇ।
ਫੜ ਵੀ ਨਹੀਂ ਹੁੰਦਾ, ਭਾਰ ਬਹੁਤ ਮੇਰਾ। ਉਹ ਗਿਆ ਮੈਂ। ਗਾਇਸ, ਅਲਵਿਦਾ। ਓ ਬਾਈ ਨਾ, ਓ ਬਾਈ ਨਾ, ਉਹ ਜਾ ਨਹੀਂ ਵਾ।
ਲੈਣੀ ਕੀਤੀ ਆ ਬਲੌਗ ਚ।
ਹੱਸ ਕਰ। ਓ ਨਾ ਨਾ, ਰਾਜੋ ਥੋੜਾ ਕੱਪੜੇ ਛੱਡ ਦੋ, ਉਹਨੇ ਛੱਡੇ ਨਹੀਂ।
ਚਲੋ ਫੇਰ ਚੱਲੀਏ, ਪਹਾੜਾਂ ਤੇ ਆ ਕੇ ਲੜਾਈਆਂ। ਉਹ ਨਾ ਬਈ, ਚੋਟੀ ਤੇ ਆ।
ਉਹ ਮਾਰ ਲੈਣੀ ਕੀਤੀ।
गाइस यहाँ का व्यू बहुत ही ज्यादा मस्त है, बहुत ही ज्यादा।
ਉਹ ਤਾਂ ਬਣਾ ਕੇ ਜਾਣਾ ਅੱਜ, ਤਾਂ ਬਣਾ ਕੇ ਜਾਣਾ ਇੱਥੇ ਪਹਾੜੀ ਚ।
ਉਹ ਜੋ ਐਵੇਂ
देख सकते हो, मैं आपको दिखा रहा हूँ,
ਜਾਂਦਾ
ਕੱਪੜੇ ਜਰਾ।
बहुत ही ज्यादा।
ਲਹੂ ਪੀਤਾ
और उधर ग्राउंड है।
ਤਾਂ ਪਹੁੰਚ ਵੀ ਗਏ ਜਾਂ ਤਾਂ ਆਪਾਂ ਹੀ ਦੋਵੇਂ ਰਹਿ ਗਏ ਉੱਥੇ।
तो गाइस ਆਪਾਂ ਵੀ ਪਹੁੰਚਣ ਵਾਲੇ ਹਾਂ, ਚਲੋ ਲਾਈਕ this.
ਛੇਤੀ ਕਰੋ ਓਏ,
तो गाइस मेरे भाई को सब्सक्राइब कर देना गाइस प्लीज, ਮਿਹਨਤ ਪਾਉਂਦਾ ਹੈ,
ਮਿਹਨਤ ਪਾਉਂਦਾ ਹੈ।
ਕਰ ਦੋ ਯਾਰ, ਇੰਨਾ ਸਟਰਗਲ ਕਰ ਇੰਨਾ ਸਟਰਗਲ ਕਰਨ ਦੇ ਯਾਰ, ਲਾਈਕ ਕਿਉਂ ਨਹੀਂ ਕਰਦੇ ਲੋਕ?
ਆ ਲੈ ਸੁਮਿਤ ਫੜ ਫੇ।
ਕਰ ਦੋ, ਕਾਹਤੋਂ ਨਹੀਂ ਕਰਦੇ?
ਕੁਛ ਵੀ ਨਹੀਂ ਆਈ ਭਰਾਵਾ। ਬੰਦਾ ਵੀ ਲੰਘ ਗਿਆ।
ਲੱਗਦਾ ਆਹੋ ਛੇਤੀ ਆਪਾਂ ਥੱਲੇ ਛੇਤੀ ਪਹੁੰਚਦੇ ਆ। ਤਾਂ ਗਾਇਸ ਇੱਥੋਂ ਤੁਹਾਨੂੰ ਸੀਖ ਮਿਲਦੀ ਆ, ਉੱਤੇ ਜਾਣ ਨੂੰ ਵਕਤ ਲੱਗਦਾ, ਥੱਲੇ ਰੱਬ ਛੇਤੀ ਛੱਡ ਦਿੰਦਾ ਜੇ ਘਮੰਡ ਕਰੀਏ ਤਾਂ।
ਬਹੁਤ ਟਾਈਮ ਲੱਗਦਾ। ਛੇਤੀ ਛੱਡ ਜਾਂ ਛੇਤੀ ਥੱਲੇ ਆ ਜਾਂਦਾ ਬੰਦਾ ਜੇ। ਲਓ ਵੀ ਗਾਇਸ, ਹੁਣ ਆਪਾਂ ਚੱਲੇ ਘਰ ਨੂੰ, ਬਸ ਵਲੌਗ ਇੱਥੇ ਐਂਡ ਕਰਦੇ ਹੁਣ ਆਪਾਂ, ਥੱਕ ਬਹੁਤ ਹੋ ਗਿਆ।
ਪਤੀ
ਪਹਿਲਾਂ ਅਸੀਂ ਹੋਰ ਥੋੜਾ ਕੰਮ ਕਰ ਰਹੇ ਸੀਗੇ, ਉਹਦਾ ਵੀ ਨਹੀਂ ਵਲੌਗ ਬਣਾਇਆ। ਤੇ ਹੁਣ ਚੱਲਦੇ।
ਤੇ ਗਾਇਸ ਦੱਸਿਓ ਕਿ ਤੁਹਾਨੂੰ ਪਸੰਦ ਕੌਣ ਆਇਆ ਮਤਲਬ
ਇਹਨੂੰ ਦੱਸ ਦੇ ਇਹਦਾ ਕੀੜਾ ਅੜਿਆ ਜਿਹੜਾ ਇਹਦਾ। ਓਕੇ, ਸਕੂਲੇ ਚੜਾਈ, ਸਕੂਲੇ ਚੜਾਈ ਫੁੱਲ ਇਹਨਾਂ ਦੀ।
ਸਕੂਲੇ ਵਾਹ ਵਾਹ ਹੁੰਦੀ ਕਿ ਐਲਪੀ ਐਲਪੀ ਕਰਦੇ। ਹਾਂਜੀ ਹਾਂਜੀ,
ਓਕੇ ਗਾਇਸ, ਮਿਲਦੇ next vlog. Okay bye.
Okay bye.
ਆ ਗਾਇਸ, ਇਹਦਾ ਪਹਾੜੀ ਚੜ੍ਹਨ ਤੋਂ ਪਹਿਲਾਂ ਹੀ ਨਿਕਲ ਗਿਆ ਵਿਚਾਰੇ ਦਾ। ਇੱਧਰੋਂ ਕਰ ਮੂੰਹ।